ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਦਿਨ ਐਤਵਾਰ ਦਾ ਏ ਤੇ ਹੁਣ ਸਵੇਰ ਦੇ 11:15 ਵਜੇ ਦਾ ਟਾਈਮ ਹੋ ਚੁੱਕਿਆ ਏ। ਤੇ ਮੈਂ ਸਵੇਰ ਵਾਲੇ ਕੰਮ ਕਾਰ ਨਿਬੇੜ ਕੇ ਪੀਣ ਲੱਗਾ ਸੀ ਦੁੱਧ, ਗਰਮ ਕੀਤਾ ਸੀ। ਤੇ ਅੱਜ ਘਰੇ ਭੂਆ ਜੀ ਤੇ ਮੈਂ ਹੀ ਹੈ ਤੇ ਬਾਕੀ ਫੁੱਫੜ ਜੀ ਸਤਵਿੰਦਰ, ਮੇਰੇ ਡੈਡੀ ਜੀ ਗੰਨਾ ਲਾਉਣ ਗਏ ਆ, ਜਿੱਧਰ ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀ ਨਾ ਖੇਤ 'ਚ ਲੇਬਰ ਲੂਬਰ ਲੈ ਕੇ ਗਏ ਉੱਧਰ। ਤੇ ਵੀਰ ਜੀ ਤੇ ਕਿਰਨ ਤੇ ਭਾਬੀ ਜੀ ਉਹ ਗਏ ਵਿਆਹ, ਉਹਨਾਂ ਦੇ ਰਿਸ਼ਤੇਦਾਰੀ 'ਚ ਵਿਆਹ ਏ ਅੱਜ। ਕਾਫੀ ਥੋੜ੍ਹਾ ਦੂਰ ਹੀ ਹੈ ਸ਼ਹਿਰ ਤੋਂ ਅੱਗੇ। ਉਹ ਵੀਰ ਜੀ ਦੇ ਸਾਲੇ ਦੇ ਸਾਲੇ ਦਾ ਵਿਆਹ ਏ ਤੇ ਉੱਥੇ ਗਏ ਨੇ। ਤੇ ਭੂਆ ਜੀ ਗੁਰਦੁਆਰੇ ਛੇਤੀ ਮੱਥਾ ਟੇਕ ਕੇ ਆ ਗਏ ਸੀ।
ਹੁਣ ਪਤਾ ਕੀ ਕਰ?
ਹਾਂਜੀ।
ਪੱਠੇ ਵੱਢ ਲੈ ਤੇ ਕੁਤਰ ਲੈ।
ਤੇ ਪੀ ਲਾਂ ਫਿਰ ਮੈਂ ਦੁੱਧ। ਹਾਂਜੀ, ਤੇ ਦੁੱਧ ਪੀ ਲਿਆ ਮੈਂ ਤੇ ਆਪਣੀ ਡਿਊਟੀ ਤੇ ਆਇਆ ਏ। ਹੁਣ ਮੈਨੂੰ ਇਕੱਠੀਆਂ ਚਾਰ ਪੰਡਾਂ ਦੇ ਪੱਠੇ ਵੱਢਣੇ ਪੈਣੇ ਆ, ਕਿਉਂਕਿ ਅੱਜ ਐਤਵਾਰ, ਜਿਵੇਂ ਕਿ Gurudwara Sahib, Shaheeda Sahib ਗੁਰਦੁਆਰੇ ਜਾਣਾ ਹੁੰਦਾ ਸ਼ਾਮ ਨੂੰ। ਤੇ ਅੱਜ ਭਾਬੀ ਜੀ ਵੀ ਘਰੇ ਨਹੀਂ, ਉਹਨਾਂ ਨੇ ਵੀ ਲੇਟ ਹੀ ਆਉਣਾ, ਕਿਉਂਕਿ ਉਹ ਵੀ ਘੰਟਾ ਕੁ ਹੋਇਆ ਹੋਣਾ ਗਏ ਨੂੰ ਤੇ ਉਹ ਦੂਰ ਹੈ ਥੋੜ੍ਹਾ। ਤੇ ਨਹੀਂ ਤੇ ਜੇ ਉਹ ਘਰੇ ਹੁੰਦੇ ਤਾਂ ਫਿਰ ਚਲੋ ਧਾਰਾਂ ਧੂਰਾਂ ਸ਼ਾਮ ਦੀਆਂ ਭਾਬੀ ਜੀ ਕੱਢ ਦਿੰਦੇ ਹੁੰਦੇ, ਭੂਆ ਜੀ ਨਾਲ ਕਢਾ ਦਿੰਦੇ ਹੁੰਦੇ। ਤੇ ਅੱਜ ਧਾਰਾਂ ਸ਼ਾਮ ਦੀਆਂ ਮੈਨੂੰ ਹੀ ਕੱਢਣੇ ਪੈਣੀਆਂ ਤੇ ਮੈਨੂੰ ਥੋੜ੍ਹਾ ਟਾਈਮ ਨਾਲ ਆਉਣਾ ਪੈਣਾ। ਭੂਆ ਜੀ ਕਹਿ ਰਹੇ ਛੇਤੀ ਆਪਣਾ ਕੰਮ ਕਾਰ ਨਿਬੇੜ ਕੇ ਤੇ ਆਪਣਾ ਤਿਆਰ ਹੋ ਕੇ Gurudwara Sahib ਚਲੇ ਹੋ ਕੇ ਆ ਜਾ, ਛੇਤੀ ਆ ਜੀਂ। ਜਿਵੇਂ ਪਹਿਲੇ ਮੈਂ ਥੋੜ੍ਹਾ ਲੇਟ ਆਉਂਦਾ ਹੁੰਦਾ ਸੇਵਾ ਕਰਕੇ, ਤੇ ਅੱਜ ਥੋੜ੍ਹਾ ਛੇਤੀ ਜਾਊਂਗਾ ਤੇ ਛੇਤੀ ਆਊਂਗਾ, ਕਿਉਂਕਿ ਫਿਰ ਧਾਰਾਂ ਦਾ ਟਾਈਮ ਤੇ ਪਹਿਲੇ ਪਹਿਲੇ ਮੈਨੂੰ ਆ ਜਾਣਾ ਘਰੇ। ਤੇ ਪੱਠਿਆਂ ਪੁੱਠਿਆਂ ਦਾ ਤੇ ਮੈਂ ਦੋਨੇ ਟਾਈਮ ਦੇ ਜਿਹੜੇ ਸਵੇਰ ਦੇ ਤੇ ਹੁਣ ਦੇ, ਦੁਪਹਿਰ ਸ਼ਾਮੀ ਦੇ ਪੱਠੇ, ਉਹ ਤੇ ਹੁਣੇ ਆਪਾਂ ਇੰਤਜ਼ਾਮ ਕਰ ਦੇਣਾ। ਤੇ ਮੈਨੂੰ ਇਕੱਠੀਆਂ ਚਾਰ ਪੰਡਾਂ ਲਗਾਤਾਰ ਵੱਢਣੇ ਪੈਣੀਆਂ। ਤੇ ਮੈਂ ਪਾ ਲਿਆ ਦਸਤਾਨਾ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਦਸਤਾਨਾ ਪਾ ਕੇ ਵੱਢਣ ਦੇ ਫਾਇਦੇ ਇਹ ਹੈ ਕਿ ਹੱਥ ਆਹ ਜਿਹੜਾ ਬਰਸੀਨ ਦਾ ਰਸ ਜਿਹਾ ਹੁੰਦਾ, ਇਹ ਬਹੁਤ ਭੈੜਾ ਹੁੰਦਾ, ਇੰਨਾ ਜਿੱਦੀ ਜਾਂਦਾ, ਕਾਲੇ ਹੱਥ ਕਰ ਦਿੰਦਾ, ਬਹੁਤ ਖਰਾਬ। ਕਿਤੇ ਵੀ ਲੱਥਦੇ ਨਹੀਂ ਛੇਤੀ, ਕਿਤੇ ਜਾਣਾ ਹੋਵੇ ਫਿਰ ਬਹੁਤ ਦਿੱਕਤ ਹੁੰਦੀ ਆਪਾਂ ਨੂੰ, ਹੱਥ ਲੁਕੋ ਲੁਕੋ ਰੱਖਣੇ ਪੈਂਦੇ। ਤੇ ਤਾਂ ਹੀ ਕਰਕੇ ਮੈਂ ਦਸਤਾਨਾ ਪਾ ਲਿਆ। ਇਹਦੇ ਦਸਤਾਨੇ ਨਾਲ ਫਾਇਦਾ ਇਹ ਹੱਥ ਸਾਫ਼ ਰਹਿੰਦੇ, ਇੰਨੇ ਖਰਾਬ ਨਹੀਂ ਹੁੰਦੇ। ਤੇ ਚਲੋ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਕਰਦੇ ਹਾਂ, ਵੱਢਦੇ ਹਾਂ ਪੱਠੇ। ਤੇ ਜਦੋਂ ਮੈਂ ਪੱਠੇ ਵੱਢਣੇ ਹੁੰਦੇ ਤੇ ਆਪਣਾ ਰੋਮੀ ਵੀ ਪਿੱਛੇ ਆ ਜਾਂਦਾ ਹੁੰਦਾ। ਉਹ ਦੇਖੋ ਰੋਮਾ, ਆਹ ਦੇਖੋ ਆ ਗਿਆ। ਇਹਨੇ ਆਸੇ ਪਾਸੇ ਹੀ ਰਹਿਣਾ ਹੁੰਦਾ ਆਪਣੇ ਨਾਲ ਨਾਲ ਹੀ। ਤੇ ਠੀਕ ਹੈ ਜੀ, ਆਪਾਂ ਵੱਢ ਲਈਏ ਬਰਸੀਨ ਫਿਰ ਦਬਾ ਦਬ।
ਲਓ ਜੀ, ਹੁਣ 12:30 ਵੱਜਣ ਵਾਲੇ ਨੇ ਤੇ ਆਪਾਂ ਦੋ ਟਾਈਮ ਦੀਆਂ ਚਾਰ ਪੰਡਾਂ ਵੱਢ ਲਈਆਂ ਪੱਠਿਆਂ ਦੀਆਂ। ਆਹ ਦੇਖੋ, ਸਭ ਢੇਰ ਲਾਇਆ, ਬਹੁਤ ਜਗ੍ਹਾ ਵੱਢੀ ਗਈ। ਛੋਟੇ ਆ ਨਾ ਬਰਸੀਨ, ਬਰਸੀਨ ਛੋਟਾ, ਤਾਂ ਕਰਕੇ ਥੋੜ੍ਹਾ ਟਾਈਮ ਵੀ ਲੱਗਦਾ ਜ਼ਿਆਦਾ ਤੇ ਜਗ੍ਹਾ ਬਹੁਤ ਵੱਢੀ ਜਾਂਦੀ, ਫਿਰ ਕਿਤੇ ਹੁੰਦੀ ਏ ਪੰਡ। ਤੇ ਉੱਧਰ ਵੀ ਹੈ, ਉਹ ਥੋੜ੍ਹਾ ਉੱਧਰ ਰਹਿ ਗਿਆ ਸੀ ਵੱਢਣ ਵਾਲਾ ਤੇ ਉੱਧਰ ਹੈ ਬਾਕੀ। ਤੇ ਹੁਣ ਮੈਂ ਜਿਹੜਾ ਅੱਧੇ ਲੈ ਜਾਣਾ, ਦੋ ਭਰੀਆਂ ਹੁਣ ਕੁਤਰ ਕੇ ਰਲਾ ਰਲੂ ਕੇ ਫਿਰ ਮੈਂ ਸਿਰ ਨਹਾਉਣਾ ਮੈਂ ਤੇ ਨਹਾਉਣਾ ਧੋਣਾ ਹੈ, ਸਿਰ ਸੁਰ ਵਗੈਰਾ ਵੀ। ਫਿਰ ਹੁਣ ਮੈਂ ਰੋਟੀ ਵੀ ਖਾਣੀ, ਅਜੇ ਖਾਧੀ ਨਹੀਂ ਆ, ਦੁੱਧ ਪੀ ਲਿਆ ਸੀ। ਤੇ ਹੁਣ ਸਭ ਤੋਂ ਪਹਿਲੇ ਆਪਾਂ ਰੋਟੀ ਖਾਂਦੇ ਹਾਂ। ਆਹ ਲੈ ਜਾ ਮੈਂ ਤੇ ਬਾਕੀ ਫੇਰ ਲਾ ਦੂੰਗਾ ਟੋਕੇ ਪਿੱਛੇ। ਤੇ ਇੱਧਰ ਆਪਾਂ ਆ ਗਏ ਸੀ ਰੋਟੀ ਖਾਣ ਤੇ ਅੱਜ ਆਲੂ ਦੀ ਸਬਜ਼ੀ ਤਰੀ ਵਾਲੀ ਤੇ ਦਹੀਂ ਹੈ ਤੇ ਰੋਟੀਆਂ। ਤੇ ਮੇਰੀ ਨਾ ਸਬਜ਼ੀ ਗਰਮ ਕੀਤੀ ਦੂਜੀ ਕੌਲੀ 'ਚ, ਵੱਡੀ 'ਚ, ਤੇ ਮੈਂ ਇਹਦੇ 'ਚ ਹੀ ਪਾ ਲਈ ਸੀ, ਉੱਧਰ ਹੀ ਚਲੇ ਗਈ ਦੂਜੇ ਖਾਨੇ 'ਚ ਵੀ। ਖਾਂਦੇ ਹਾਂ ਰੋਟੀ ਫਿਰ ਆਪਾਂ। ਹਾਂਜੀ, ਤੇ ਹੁਣ ਮੈਨੂੰ ਨਾ ਜਾਣਾ ਪੈ ਗਿਆ ਸੀ ਖੇਤ 'ਚ ਜਿੱਥੇ ਗੰਨਾ ਲੱਗ ਰਿਹਾ ਸੀ। ਫੁੱਫੜ ਜੀ ਆਏ ਸੀ ਖਾਦ ਖੂਦ ਲੈ ਕੇ ਮੋਟਰਸਾਈਕਲ ਦੇ ਪਿੱਛੇ ਲੱਦ ਕੇ, ਤੇ ਇੱਕ ਬੋਰੀ ਉਹਨਾਂ ਨੇ ਹੋਰ ਲੈਣੀ, ਕਹਿੰਦੇ ਵੀ ਜੇ ਉਹ ਰੋਟੀ ਖਾਣੀ ਉਹਨਾਂ ਨੇ, ਕਹਿੰਦੇ ਵੀ ਚੱਲ ਤੂੰ ਓਨਾ ਚਿਰ ਉੱਥੇ ਛੱਡ ਆ ਖੇਤ 'ਚ। ਤੇ ਮੈਂ ਪੱਠੇ ਕੁਤਰ ਕੇ ਹਟਿਆ ਸੀ ਤੇ ਫਿਰ ਮੈਂ ਚੱਲਿਆ ਆ ਮੋਟਰਸਾਈਕਲ 'ਤੇ ਪੁਰਾਣੇ ਵਾਲੇ 'ਤੇ। ਇਹ ਵੀਰ ਜੀ ਦਾ, ਇਹ ਵੀਰ ਜੀ ਨਵਾਂ ਵਾਲਾ ਲੈ ਕੇ ਗਏ ਆ, ਇਹ ਵੀ ਵਧੀਆ ਚੱਲਦਾ। ਤੇ ਇਸ 'ਤੇ ਆਪਾਂ ਜਾ ਰਹੇ ਖੇਤ 'ਚ ਖਾਦ ਰੱਖਣ ਤੇ ਗੰਨਾ ਗੁੰਨਾ ਲਾ ਰਹੇ ਹੋਣੇ, ਫਿਰ ਖਾਦ ਵੀ ਪਾਉਣਗੇ। ਤੇ ਇੱਕ ਬੋਰੀ ਅਜੇ ਹੋਰ ਲਿਆਉਣੀ ਹੈ, ਮਿਕਸ ਕਰਕੇ ਖਾਦ ਪਾਉਂਦੇ ਨਾ, ਬਾਕੀ ਲੈ ਗਏ ਸੀ, ਦੋ ਕੁ ਬੋਰੀਆਂ ਰਹਿ ਗਈਆਂ ਜਿੱਥੇ ਕੱਲ੍ਹ ਆਪਾਂ ਗਏ ਸੀ, ਕੱਲ੍ਹ ਤੁਹਾਨੂੰ ਦਿਖਾਇਆ ਸੀ ਜਿਹੜਾ ਵਲੋਗ। ਹਾਂਜੀ, ਤੇ ਖਾਦ ਇੱਥੇ ਮੈਂ ਲਾ ਦਿੱਤੀ, ਆ ਗਿਆ ਖੇਤ 'ਚ ਤੇ ਲੱਗ ਰਿਹਾ ਗੰਨਾ ਆਪਣੇ, ਉਹ ਲੇਬਰ ਲੱਗੀ ਸਭ, ਤੇ ਇੱਧਰ ਵੀ ਗੁਆਂਢੀ ਲਾ ਰਹੇ ਗੰਨਾ। ਤੇ ਚੱਲਦੇ ਹਾਂ ਆਪਾਂ ਘਰੇ, ਲਾ ਦਿੱਤੀ ਹੈ। ਤੇ ਮੈਂ ਘਰੇ ਆ ਚੁੱਕਿਆ ਏ ਖਾਦ ਖੇਤ 'ਚ ਰੱਖ ਕੇ, ਤੇ ਸਤਵਿੰਦਰ ਲਵਾ ਰਿਹਾ ਸੀ ਗੰਨਾ। ਤੇ ਬਸ ਇੱਕ ਕਿੱਲਾ ਲੱਗ ਗਿਆ ਸੀ ਤੇ ਦੂਜਾ ਲਾ ਰਹੇ ਸੀ, 2 ਕਿੱਲੇ ਲਾਣੇ ਨਾ ਅੱਜ ਉੱਥੇ, 5 ਏਕੜ ਆ ਤੇ ਬਾਕੀ 3 ਕਿੱਲੇ ਬਾਅਦ 'ਚੋਂ ਲਾਣੇ ਆ, ਬਾਅਦ 'ਚ ਬੀਜਣਾ ਗੰਨਾ 3 ਕਿੱਲੇ। ਤੇ ਫਿਰ ਫੁੱਫੜ ਜੀ ਫੇਰ ਚਲੇ ਗਏ ਮੋਟਰਸਾਈਕਲ ਲੈ ਕੇ ਦੁਬਾਰਾ ਖਾਦ ਲੈਣ, ਤੇ ਉੱਧਰ ਚਲੇ ਦੇ ਆਉਣਗੇ ਇੱਕ ਹੋਰ ਬੋਰੀ। ਤੇ ਮੈਂ ਹੁਣ ਲੱਗਾ ਪਾਉਣ ਪੱਠੇ, ਪੱਠੇ ਪਾਉਂਦੇ ਸੀ, ਕੁਤਰਤੇ ਸੀ, ਬਰਸੀਨ ਕੁਤਰ ਲਿਆ ਸੀ, ਤੂੜੀ ਪਾਉਣੀ ਹੈ, ਤੂੜੀ ਚ ਰਲਾਉਣੇ ਪੈਣਾ। ਤੇ ਮੈਂ ਕਿਹਾ ਹੁਣ ਮੈਂ ਕਰਕੇ ਛੇਤੀ ਛੇਤੀ, ਜਿੰਨਾ ਛੇਤੀ ਕਰੋ ਉਨਾ ਹੀ ਕੋਈ ਨਾ ਕੋਈ ਵਿੱਚ ਕੰਮ ਪੈ ਜਾਂਦਾ। ਚਲੋ ਫਿਰ ਆਪਾਂ ਤਿਆਰੀ ਕਰਕੇ ਜਾਂਦੇ ਹਾਂ Gurudwara Sahib. ਤੇ ਪਾ ਲਾ ਫਿਰ ਮੈਂ ਤੂੜੀ ਤੇ ਬਰਸੀਨ ਰਲਾ ਕੇ ਡੰਗਰਾਂ ਨੂੰ। ਸਾਰਾ ਦਿਨ ਕੰਮ ਕਾਰ ਨਹੀਂ ਮੁੱਕਦੇ। ਹਾਂਜੀ, ਤੇ ਹੁਣ ਆਪਾਂ ਤੁਰ ਪਏ ਹਾਂ ਘਰ ਤੋਂ Gurudwara Sahib ਜਾਣ ਲਈ। ਤੇ ਸਿਰ ਵਗੈਰਾ ਨਹਾ ਕੇ, ਪਿੰਡੇ ਨਹਾ ਕੇ ਤੇ ਕੰਮ ਨਿਬੇੜ ਕੇ, ਡੰਗਰਾਂ ਨੂੰ ਪੱਠੇ ਪਾ ਕੇ ਬੰਨ੍ਹ ਕੇ ਅੰਦਰ, ਤੇ ਬੜੀ ਛੇਤੀ ਛੇਤੀ ਕੰਮ ਨਿਬੇੜਿਆ, ਕੋਈ ਨਾ ਕੋਈ ਵਿੱਚ ਕੰਮ ਪੈ ਜਾਂਦਾ ਸੀ। ਕੰਮ ਨਿਬੇੜ ਕੇ ਤੇ ਹੁਣ ਆਪਾਂ Shaheeda Sahib ਗੁਰਦੁਆਰੇ ਜਾ ਰਹੇ ਹਾਂ। ਤੇ ਕਰਦਿਆਂ ਕਰਦਿਆਂ ਫੇਰ 3:30 ਤੋਂ ਜ਼ਿਆਦਾ ਟਾਈਮ ਹੋ ਗਿਆ ਹੈ। ਤੇ ਪਰ ਮੈਨੂੰ ਆਉਣਾ ਅੱਜ ਛੇਤੀ ਪੈਣਾ ਨਾ, ਕਿਉਂਕਿ ਸ਼ਾਮ ਦੀਆਂ ਧਾਰਾਂ ਕੱਢਣੀਆਂ, ਭਾਬੀ ਜੀ ਹੁਣੀ ਸ਼ਾਇਦ ਲੇਟ ਆਉਣਗੇ, ਵੀਰ ਜੀ ਭਾਬੀ ਜੀ ਗਏ ਵਿਆਹ 'ਤੇ। ਤੇ ਚਲੋ ਫਿਰ ਆਪਾਂ ਸਿੱਧਾ ਚੱਲਦੇ ਹਾਂ, ਥੋੜ੍ਹਾ ਜਿਹਾ ਵਿਊ ਦਿਖਾ ਦਈਏ ਤੁਹਾਨੂੰ।
ਤੇ ਪਹੁੰਚ ਜਾਣਾ ਏ 15 ਕੁ ਮਿੰਟ, 15 ਤੋਂ 20 ਮਿੰਟ ਤੱਕ ਪੈਦਲ ਛੇਤੀ ਛੇਤੀ। ਤੇ ਠੀਕ ਹੈ ਜੀ, ਫਿਰ ਦਰਸ਼ਨ ਕਰਾਉਂਦੇ ਤੁਹਾਨੂੰ, ਜੁੜੇ ਰਹੋ ਨਾਲ। 20 ਕੁ ਮਿੰਟ ਰਹਿ ਗਏ ਆ 6 ਵਜਣ 'ਚ, ਆਪਾਂ ਚੱਲੇ ਹਾਂ ਘਰੇ ਤੇ ਸੇਵਾ ਕਰ ਰਹੇ ਸੀ। ਤੇ ਮੈਂ ਛੇਤੀ ਜਾਣਾ ਨਾ ਅੱਜ, ਧਾਰਾਂ ਕੱਢਣੀਆਂ ਜਾ ਕੇ, ਤਾਂ ਕਰਕੇ। ਦੇਖ ਸਕਦੇ ਹੋ ਵੀ ਉਹ ਕਿੰਨਾ ਸੋਹਣਾ ਲੱਗ ਰਿਹਾ ਹੈ। ਸੰਗਤ ਅਜੇ ਵੀ ਕਾਫੀ ਆ ਜਾ ਰਹੀ ਹੈ। ਵਾਹਿਗੁਰੂ ਜੀ। ਪੱਕੇ ਮੋੜ ਤੱਕ 1 ਕਿਲੋਮੀਟਰ ਮੈਂ ਇੱਕ ਅੰਕਲ ਜੀ ਨਾਲ ਆ ਗਿਆ ਸੀ, ਸੇਵਾ ਕਰਨੇ ਸੀ ਇਕੱਠੇ, ਤੇ ਉਹ ਅੱਗੇ ਨਿਕਲ ਗਏ ਤੇ ਹੁਣ ਮੈਂ ਜਾ ਰਿਹਾ ਘਰੇ। ਤੇ ਫਿਰ ਵੀ 6 ਵੱਜਣ ਵਾਲੇ ਯਾਰ, ਫਿਰ ਲੇਟ ਹੋ ਜਾਣਾ, ਧਾਰਾਂ ਵੀ ਕੱਢਣੀਆਂ ਜਾ ਕੇ, ਕਈ ਕੰਮ ਕਰਨੇ, ਪੱਠੇ ਪੁੱਠੇ ਕੁਤਰਨੇ। ਤੇ ਭੱਜਾ ਭੱਜਾ ਜਾਵਾਂ ਹੁਣ ਯਾਰ, ਭੂਆ ਜੀ ਇਕੱਲੇ ਘਰ ਹੈ ਨਾ। ਬਾਕੀ ਖੇਤ 'ਚ ਸਤਵਿੰਦਰ ਹੋਣੀ, ਫੁੱਫੜ ਜੀ ਹੋਣੀ ਵੀ ਗੰਨਾ ਗੁੰਨਾ ਲਾ ਰਹੇ, ਉਹ ਵੀ ਆਉਣ ਵਾਲੇ, ਸ਼ਾਇਦ ਲੇਟ ਹੀ ਆਉਣਗੇ। ਭਾਬੀ ਜੀ ਹੋਣੀ ਵੀ ਸ਼ਾਇਦ ਲੇਟ ਆਉਣਗੇ, ਵੀਰ ਜੀ ਹੋਣੀ। ਚਲੋ ਜਾ ਕੇ ਕੱਢਾਂ ਧਾਰਾਂ ਧੂਰਾਂ, ਜਿੱਦਾਂ ਕਿੱਦਾਂ ਕਰਕੇ ਲੇਟ ਹੋ ਹੀ ਜਾਂਦਾ ਬੰਦਾ ਸੇਵਾ ਕਰਨ ਲੱਗਿਆ। ਲਓ ਜੀ, ਘਰ ਦੇ ਲਾਗੇ ਪਹੁੰਚ ਚੱਲਿਆ ਮੈਂ, ਉਹ ਰਹਿ ਗਿਆ ਆਪਣਾ ਘਰ। ਤੇ ਅੱਜ ਤੇ ਸਾਰਾ ਦਿਨ ਹੀ ਰੇਲ ਬਣੀ ਰਹੀ, ਹੁਣ ਵੀ ਮੈਂ ਇੰਨੀ ਤੇਜ਼ ਭੱਜਾ ਭੱਜਾ ਆਇਆ। ਤੇ ਕਿਉਂਕਿ ਦੋਨੋਂ ਟਾਈਮ ਦੇ ਪੱਠੇ ਇੱਕੋ ਵਾਰੀ ਵੱਢਣੇ ਪਏ ਤੇ ਬਾਕੀ ਕੰਮ ਕਾਰ ਜੋ ਸਵੇਰ ਤੋਂ ਲੈ ਕੇ ਤੇ ਸਿਰ ਸੁਰ ਨਹਾਉਣਾ, ਫਿਰ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ ਪਤਾ ਹੀ ਹਰ ਚੀਜ਼ 'ਚ। ਤੇ ਪੱਠੇ ਪੁੱਠੇ ਬਣਾ ਕੇ ਪਾ ਕੇ ਤੇ ਹੁਣ ਵੀ ਮੇਰਾ ਸਾਹ ਨਾ ਸਾਹ ਨਹੀਂ ਰਲ, ਛੇਤੀ ਛੇਤੀ ਭੱਜਾ ਆਇਆ। ਮੈਂ ਕਿਹਾ ਚਾਰ ਮੱਝਾਂ ਦੀ ਧਾਰ ਕੱਢਣੀ ਹੈ। ਹੁਣ ਦਿਨ ਥੋੜ੍ਹਾ ਦੇਖ ਲਓ, ਹੁਣ ਹਨੇਰਾ ਜਿਹਾ ਹੋਣ ਲੱਗ ਗਿਆ। ਤੇ ਜਾਵਾਂ, ਪਤਾ ਨਹੀਂ ਭਾਬੀ ਜੀ ਹੁਣੀ ਅਜੇ ਆਏ ਹੋਣੇ ਕਿ ਨਹੀਂ, ਉਹ ਦੂਰ ਗਏ ਆ ਤੇ ਪਤਾ ਨਹੀਂ ਅਜੇ ਆਏ ਕਿ ਨਹੀਂ, ਲੇਟ ਹੀ ਆਉਣਗੇ। ਤੇ ਟਾਈਮ ਲੱਗ ਜਾਂਦਾ ਨਾ ਫਿਰ ਧਾਰ ਕੱਢਣ 'ਚ ਵੀ, ਪੱਠੇ ਪੁੱਠੇ ਕੁਤਰਨੇ ਆ। ਤੇ ਬਸ ਪਹੁੰਚ ਚੱਲਿਆ ਮੈਂ ਘਰ ਦੇ ਲਾਗੇ। ਉਹ ਦੇਖੋ ਆਪਣੇ ਰੋਮੀ ਟੋਮੀ ਭੱਜੇ ਆਉਂਦੇ, ਭੂਆ ਜੀ ਵੀ ਉਡੀਕਣ ਦੇ ਮੈਨੂੰ, ਉਹ ਵੀ ਕਹਿੰਦੇ ਹੋਣੇ ਇੰਨਾ ਲੇਟ ਕਰਤਾ। ਲਓ ਜੀ, ਆਹ ਦੇਖੋ ਇਹਨਾਂ ਨੂੰ ਚਾਅ ਚੜ੍ਹਿਆ, ਹਟ ਮਾਰੂ ਮਾੜਾ, ਚੱਲ ਉੱਤੇ ਚੜੀ ਜਾਂਦਾ। 6 ਵੱਜ ਗਏ, ਕਿੰਨੀ ਛੇਤੀ ਆਇਆ, 5:50 ਤੋਂ ਉੱਥੋਂ ਤੁਰਿਆ ਸੀ। ਅਜੇ ਤੇ ਥੋੜ੍ਹਾ ਜਿਹਾ ਅੰਕਲ ਨਾਲ ਆ ਗਿਆ ਸੀ ਮੋਟਰਸਾਈਕਲ ਤੇ, ਅਜੇ ਨਹੀਂ ਆਏ ਲੱਗਦਾ ਭਾਬੀ ਜੀ ਹੁਣੀ।
ਤੇ ਲਓ ਜੀ, ਘਰੇ ਆ ਗਿਆ ਏ ਤੇ ਡਿਊਟੀ ਲੱਗ ਗਈ ਮੇਰੀ ਧਾਰਾਂ ਕੱਢਣ ਦੀ, ਤੇ ਮੈਂ ਨਵੀਂ ਕੋਟੀ ਲਾ ਲਈ ਹੈ। ਤੇ ਭਾਬੀ ਜੀ ਹੁਣੀ ਅਜੇ ਨਹੀਂ ਆਏ, ਉਹ ਪਤਾ ਨਹੀਂ ਲੇਟ ਹੀ ਆਉਣਗੇ। ਤੇ ਅਜੇ ਗੰਨਾ ਲਾਣ ਗਏ ਫੁੱਫੜ ਜੀ ਹੁਣੀ, ਉਹ ਵੀ ਨਹੀਂ ਆਏ। ਤੇ ਅਜੇ ਇੱਕ ਦੀ ਧਾਰ ਕੱਢੀ ਹੈ ਜਿਹੜੀ ਤਾਜ਼ੀ ਸੂਈ ਹੈ। ਤੇ ਇਸ ਨਾਲ ਇੱਥੇ ਵਲੌਗ ਨੂੰ ਸਮਾਪਤ ਕਰਦੇ ਜੀ। ਵਲੌਗ ਚੰਗਾ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।